ਹਰਿਆਣੇ ਦੇ ਵਿੱਚ ਡਾਕਟਰ ਸੁਰਿੰਦਰ ਦਲਾਲ ਇੱਕ ਬੀਜਾਂ ਦੇ ਵਿਗਿਆਨੀ ਸੀ। ਉਹ ਖੋਜ ਕੇਂਦਰ ਦੀ ਨੌਕਰੀ ਛੱਡ ਕੇ ਉਹਨਾਂ ਨੇ ਏਡੀਓ ਦੀ ਨੌਕਰੀ ਕੀਤੀ। ਸੰਨ ਦੋ ਹਜ਼ਾਰ 'ਚ ਤੁਸੀਂ ਸੁਣਿਆ ਹੋਣਾ ਕਿ ਨਰਮੇ ਦੇ ਉੱਤੇ ਤੀਹ ਤੀਹ ਪੈਂਤੀ ਪੈਂਤੀ ਸਪਰੇਆਂ ਹੋਈਆਂ, ਅਮਰੀਕਨ ਸੁੰਡੀ ਦਾ ਹਮਲਾ ਹੋਇਆ। ਸੁਣਿਆ ਸੀ ਜੀ? ਮਾੜਾ ਮੋਟਾ ਕਿਤੇ ਪੜ੍ਹਿਆ ਹੋਇਆ, ਸੁਣਿਆ ਹੋਏਗਾ। ਤੇ ਸਾਰੀ ਫਸਲ ਤਬਾਹ ਹੋ ਗਈ, ਨੱਬੇ ਪਰਸੈਂਟ ਕਿਆ, ਸੌ ਪਰਸੈਂਟ ਫਸਲ ਤਬਾਹ ਹੋ ਗਈ। ਇੰਨੀਆਂ ਸਪਰੇਆਂ ਕਰਕੇ ਵੀ ਕੰਟਰੋਲ ਨਹੀਂ ਹੋਇਆ। ਅਖਬਾਰ 'ਚ ਇੱਕ ਅੰਗਰੇਜ਼ੀ ਟ੍ਰਿਬਿਊਨ 'ਚ ਆਰਟੀਕਲ ਲੱਗਿਆ ਕਿ ਢਾਈ ਸੈਂਟੀਮੀਟਰ ਦੀ ਇੱਕ ਸੁੰਡੀ ਜਿਹੜੀ ਆ, ਢਾਈ ਇੰਚ ਦੀ ਸੁੰਡੀ ਆ, ਕਿਸਾਨ ਫੇਲ, ਵਿਗਿਆਨੀ ਫੇਲ, ਕੰਪਨੀਆਂ ਫੇਲ, ਸਾਰਾ ਸਿਸਟਮ ਫੇਲ ਹੋ ਗਿਆ। ਡਾਕਟਰ ਸੁਰਿੰਦਰ ਦਲਾਲ ਪੜ੍ਹੇ ਸੀ ਹਰਿਆਣਾ ਯੂਨੀਵਰਸਿਟੀ ਤੋਂ, ਉਹਨਾਂ ਦੇ ਮਨ ਨੂੰ ਲੱਗਿਆ। ਆਪਾਂ ਕਹਿੰਦੇ ਨਾ ਵੀ ਅਣਖ ਜਾਗਦੀ ਸਾਡੀ, ਸਾਡੀ ਤਾਂ, ਮੈਂ ਤਾਂ ਪੰਜਾਬ 'ਚ ਘੱਟ ਹੀ ਦੇਖੀ ਆ ਕਿਤੇ ਜਾਗਦੀ ਹੋਵੇ। ਵੀ ਅਣਖ ਜਾਗੀ ਵੀ ਮੇਰੀ ਯੂਨੀਵਰਸਿਟੀ ਨੇ ਇੱਦਾਂ ਕਿਹਾ। ਅਲਮਾ ਮੈਟਰ ਅੰਗਰੇਜ਼ੀ ਵਿੱਚ ਕਿਹਾ ਜਾਂਦਾ ਜਿੱਥੋਂ ਅਸੀਂ ਪੜ੍ਹਾਈ ਕਰਦੇ ਹਾਂ, ਵੀ ਸਾਡੀ ਮਾਂ ਆ ਉਹ। ਕਹਿੰਦਾ ਮੇਰੀ ਮਾਂ ਨੂੰ ਗਾਲ ਕੱਢੀ ਆ, ਅਣਖ ਜਾਗੀ ਉਹਦੀ। ਉਹਨੇ ਖੋਜ ਕਰਨੀ ਖੇਤਾਂ ਸ਼ੁਰੂ ਕੀਤੀ। ਖੋਜ ਕਰਕੇ ਇਹ ਉਹਨੇ ਪਤਾ ਲਗਾਇਆ ਕਿ ਜਿਹੜੀ ਅਮਰੀਕਨ ਸੁੰਡੀ ਆ, ਇਹਦੀ ਜਿਹੜੀ ਤਿਤਲੀ ਆ, ਤਿਤਲੀ ਆਂਡੇ ਦਿੰਦੀ ਆ। ਆਮ ਜੀਵਨ ਦੇ ਵਿੱਚ ਇਹ ਦੋ ਸੌ ਤੋਂ ਢਾਈ ਸੌ ਆਂਡੇ ਦਿੰਦੀ ਆ। ਜਦੋਂ ਅਸੀਂ ਕਹਿੰਦੇ ਸਪਰੇਆਂ ਕਰਦੇ ਰਹਿੰਦੇ ਆ, ਉਹ ਆਪਣਾ ਜੀਵਨ ਚੱਕਰ ਛੋਟਾ ਕਰ, ਜੇ ਪੈਂਤੀ ਦਿਨਾਂ 'ਚ ਆਂਡੇ ਦੇਣੇ ਆ, ਵੀਹ ਦਿਨਾਂ 'ਚ ਆਂਡੇ ਦਿੰਦੀ ਆ। ਉਹ ਅਠਾਰਾਂ ਸੌ ਤੋਂ ਦੋ ਹਜ਼ਾਰ ਆਂਡੇ ਦੇਣ ਲੱਗ ਜਾਂਦੀ। ਸਪਰੇਆਂ ਕਰ ਕਰਕੇ ਮੈਡਮ ਦੱਸ ਕੇ ਗਏ ਆ, ਅਸੀਂ ਜਿਹੜੇ ਕੀੜੇ ਆ, ਮਿੱਤਰ ਕੀੜੇ, ਜਿਨ੍ਹਾਂ ਨੇ ਕੀੜਿਆਂ ਨੂੰ ਉਹਨੂੰ ਕੰਟਰੋਲ ਕਰਨਾ ਸੀ, ਉਹ ਹੀ ਮਾਰ ਦਿੱਤੇ ਅਸੀਂ। ਇਕੱਲਾ ਕੌਣ ਰਹਿ ਗਿਆ? ਦੁਸ਼ਮਣ। ਪਿੰਡ ਖਾਲੀ ਹੋਵੇ, ਜਿਹੜਾ ਮਰਜ਼ੀ, ਜਿਹੜੇ ਮਰਜ਼ੀ ਘਰ 'ਚ ਆ ਕੇ ਵੜ ਕੇ ਕੁਛ ਵੀ ਲੁੱਟ ਕੇ ਲੈ ਜਾਵੇ। ਪਿੰਡ ਦੇ ਬੰਦੇ ਸਾਰੇ ਬਾਹਰ ਆ, ਲੇਡੀਜ਼ ਹੈਗੀਆਂ, ਕੋਈ ਹਮਲਾ ਕਰੇਗਾ, ਕੌਣ ਰਾਖੀ ਕਰ ਲਏਗਾ ਉਹਦੀ? ਮਿੱਤਰ ਖਤਮ ਕਰ ਲਏ, ਇਕੱਲਾ ਦੁਸ਼ਮਣ ਬਚਿਆ। ਉਹ ਖੋਜਾਂ ਕਰਦੇ ਕਰਦੇ ਉਹਨਾਂ ਨੇ ਆਮ ਕਿਸਾਨਾਂ ਨੂੰ ਸਿਖਾਇਆ ਹੈ, ਅਨਪੜ੍ਹ ਕਿਸਾਨਾਂ ਨੂੰ ਵੀ ਸਿਖਾਇਆ। ਦੋ ਸੌ ਛੇ ਕੀੜਿਆਂ ਦੀ ਉਹਨਾਂ ਨੇ ਪਛਾਣ ਕੀਤੀ, ਜਿਹੜੇ ਮਤਲਬ ਖੇਤ ਦੇ ਪਛਾਣ ਕੀਤੀ, ਮਤਲਬ ਜੋ ਖੇਤ 'ਚ ਆਉਂਦੇ ਸੀਗੇ ਨਰਮੇ ਦੇ ਖੇਤਾਂ ਦੇ ਵਿੱਚ। ਦੋ ਸੌ ਛੇ ਕੀੜਿਆਂ ਦੀ ਪਛਾਣ ਕਰਕੇ ਉਹਨਾਂ ਨੇ ਦੇਖਿਆ ਇੱਕ ਸੌ ਤਰਤਾਲੀ ਕੀੜੇ ਆ, ਉਹ ਹੈਗੇ ਆ ਮਾਸਾਹਾਰੀ, ਜਿਹਨੂੰ ਅਸੀਂ ਆਮ ਤੌਰ ਤੇ ਮਿੱਤਰ ਕੀੜਾ ਕਹਿੰਦੇ ਆ। ਤਰੇਹਠ ਕੀੜੇ ਜਿਹੜੇ ਹੈਗੇ ਆ, ਉਹ ਹੈਗੇ ਆ ਸ਼ਾਕਾਹਾਰੀ, ਜਿਹਨਾਂ ਨੂੰ ਦੁਸ਼ਮਣ ਕੀੜੇ ਕਹਿੰਦੇ ਆ। ਫਿਰ ਉਹਨਾਂ ਨੇ ਦੱਸਿਆ, ਕਿਤਾਬਾਂ 'ਚ ਲਿਖਿਆ ਹੋਇਆ ਯੂਨੀਵਰਸਿਟੀ ਦੀਆਂ 'ਚ, ਕਿ ਇੱਕ ਪੌਦਾ ਇੱਕ ਦਿਨ ਦੇ ਵਿੱਚ ਜੇ ਇੱਕ ਫੁੱਟ ਬਾਈ ਇੱਕ ਫੁੱਟ ਪੱਤਾ ਹੋਵੇ, ਇੱਕ ਦਿਨ 'ਚ ਸਾਢੇ ਚਾਰ ਗ੍ਰਾਮ ਖੁਰਾਕ ਬਣਾਉਂਦਾ। ਸੂਰਜ ਤੋਂ ਰੋਸ਼ਨੀ ਲਈ, ਹਵਾ 'ਚੋਂ ਕਾਰਬਨ ਡਾਈਆਕਸਾਈਡ ਲਈ, ਥੱਲਿਓਂ ਪਾਣੀ ਲਿਆ, ਹੋਰ ਤੱਤ ਲਏ, ਖੁਰਾਕ ਬਣਾ ਲਈ। ਡੇਢ ਗ੍ਰਾਮ ਖੁਰਾਕ ਫਸਲੀ ਵਾਧੇ ਲਈ ਦਿੰਦਾ। ਡੇਢ ਗ੍ਰਾਮ ਖੁਰਾਕ ਜਿਹੜੀ ਹੈ ਉਹਨੇ ਰਿਜ਼ਰਵ ਰੱਖਣੀ ਹੁੰਦੀ ਹੈ, ਸਟੋਰ ਕਰਨੀ ਹੁੰਦੀ ਹੈ। ਡੇਢ ਗ੍ਰਾਮ ਤਣੇ ਦੇ ਤੇ ਜੜ੍ਹਾਂ ਨੂੰ ਦੇਣੀ ਹੁੰਦੀ ਵੀ ਉਹਦੀ ਮਜ਼ਬੂਤੀ ਹੋ ਜਾਏ। ਜਿਹੜੀ ਰਿਜ਼ਰਵ ਰੱਖੀ ਹੁੰਦੀ ਹੈ, ਜਿੱਦਾਂ ਅਸੀਂ ਕਮਾਈ ਕੀਤੀ, ਕੁਛ ਖਰਚਾ ਕਰ ਲਿਆ, ਕੁਛ ਕੋਲ ਰੱਖਦੇ ਹਾਂ ਕਿ ਅਗਲੇ, ਜਿੱਦਾਂ ਹੁਣ ਮੀਂਹ ਪਿਆ ਸੀ ਜਾਂ ਬੱਦਲਵਾਈ ਹੋ ਜਾਏਗੀ, ਉਹ ਅਗਲੇ ਦਿਨ ਖੁਰਾਕ ਨਹੀਂ ਬਣੀ, ਉਹ ਖੁਰਾਕ ਉਹਨੇ ਰਿਲੀਜ਼ ਕਰ ਦੇਣੀ ਵੀ ਹਾਂ ਅੱਜ ਆਹ ਲੈ ਲਓ ਜੀ।
ਉਹੀ ਜਿਹੜੀ ਖੁਰਾਕ ਹੈ ਉਹ ਰਸ ਦੇ ਰੂਪ ਦੇ ਵਿੱਚ ਪੌਦੇ ਦੇ ਵਿੱਚ ਹੁੰਦੀ ਹੈ, ਪੱਤਿਆਂ ਦੇ ਵਿੱਚ ਹੁੰਦੀ, ਟਾਹਣੀਆਂ ਦੇ ਵਿੱਚ ਹੁੰਦੀ ਹੈ। ਉਹਦੇ ਲਈ ਕਹਿੰਦੇ ਕੀੜੇ ਨੂੰ ਬੁਲਾਉਂਦੇ ਆ, ਜਿਹਨੂੰ ਉਹਨਾਂ ਨੂੰ ਰਸ ਚੂਸਕ ਕੀੜਾ ਕਹਿੰਦੇ ਆ। ਜਿਹੜਾ ਚੇਪਾ ਆ ਇੱਕ ਰਸ ਚੂਸਕ ਕੀੜਾ। ਪੌਦਾ ਕੁਦਰਤ ਨੇ ਸਿਸਟਮ ਬਣਾਇਆ, ਲੰਗਰ ਲਗਾਉਂਦਾ। ਅਸੀਂ ਚੇਪਾ ਦੇਖਿਆ, ਡਰ ਪਾਤਾ, ਇਹਨੂੰ ਤਾਂ ਖਤਮ ਕਰ ਦੇਣਾ, ਇਹਨੂੰ ਤਾਂ ਤਬਾਹ ਕਰ ਦੇਣਾ। ਉਹਦਾ ਇੱਕ ਤਰੀਕਾ ਬਣਾਇਆ ਹੋਇਆ, ਵਿਗਿਆਨੀ ਉਹਨੂੰ ਕਹਿੰਦੇ ਆ ਅੰਗਰੇਜ਼ੀ 'ਚ ਇੰਟੀਗ੍ਰੇਟਿਡ ਪੈਸਟ ਮੈਨੇਜਮੈਂਟ, ਪੰਜਾਬੀ 'ਚ ਅਸੀਂ ਉਹਨੂੰ ਕਹਿੰਦੇ ਆ ਸਰਵਪੱਖੀ ਕੀਟ ਪ੍ਰਬੰਧ। ਉਹ 'ਚ ਤਰੀਕਾ ਦੱਸਿਆ ਹੋਇਆ, ਸਾਡੇ ਸਰੀਰ ਦਾ ਤਾਪਮਾਨ ਅਠਾਨਵੇਂ ਪੁਆਇੰਟ ਚਾਰ ਡਿਗਰੀ ਹੈ ਨਾ ਜੀ, ਤਾਪਮਾਨ ਤਾਂ ਹੈ ਹੀ ਆ, ਜੇ ਉਸ ਤੋਂ ਘਟੂਗਾ ਵਧੂਗਾ ਫੇਰ ਅਸੀਂ ਕਹਿੰਦੇ ਹਾਂ ਬੁਖਾਰ ਚੜ੍ਹਿਆ। ਅਸੀਂ ਥੋੜ੍ਹੀ ਕਹਿੰਦੇ ਮੈਂ ਬੁਖਾਰ ਲਈ ਫਿਰਦਾ ਜੀ, ਮੇਰਾ ਅਠਾਨਵੇਂ ਟੈਂਪਰੇਚਰ ਹੈਗਾ। ਬਲੱਡ ਪ੍ਰੈਸ਼ਰ ਅੱਸੀ ਇੱਕ ਸੌ ਵੀਹ ਨਾਰਮਲ ਦੱਸਿਆ ਜਾਂਦਾ, ਬਲੱਡ ਪ੍ਰੈਸ਼ਰ ਤਾਂ ਹੈਗਾ ਨਾ ਅੰਦਰ, ਬਲੱਡ ਪ੍ਰੈਸ਼ਰ ਖਤਮ ਤਾਂ ਨਹੀਂ ਹੈਗਾ। ਇੱਦਾਂ ਨਹੀਂ ਬਲੱਡ ਪ੍ਰੈਸ਼ਰ ਹੋ ਗਿਆ ਜੀ, ਪਹਿਲਾਂ ਹੈ ਨਹੀਂ ਸੀਗਾ, ਬਲੱਡ ਪ੍ਰੈਸ਼ਰ ਆ ਗਿਆ। ਜੇ ਉਸ ਤੋਂ ਉੱਪਰ ਥੱਲੇ ਹੋਊਗਾ ਤਾਂ ਹੀ ਹੋਊਗਾ। ਸ਼ੂਗਰ ਦਾ ਕਹਿੰਦੇ ਇੱਕ ਸੌ ਵੀਹ ਹੋਣੀ ਚਾਹੀਦੀ, ਸ਼ੂਗਰ ਤਾਂ ਹੈਗੀ ਆ ਅੰਦਰ, ਅੱਸੀ ਹੋਵੇ ਨੱਬੇ ਹੋਵੇ ਹੈਗੀ ਤਾਂ ਹੈ, ਉਸ ਤੋਂ ਵਧੂਗਾ ਤਾਂ ਕਹਾਂਗੇ ਸ਼ੂਗਰ ਹੋਈ। ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ, ਪਤਾ ਨਹੀਂ ਕਿੰਨੇ ਕੁ ਟੈਸਟ ਆ ਗਏ। ਇੱਦਾਂ ਹੀ ਜਿਹੜਾ ਸਰਵਪੱਖੀ ਕੀਟ ਪ੍ਰਬੰਧ ਆ, ਅੰਗਰੇਜ਼ੀ 'ਚ ਆਈ ਪੀ ਐਮ ਕਹਿੰਦੇ ਉਹਨੂੰ, ਉਹਦੇ ਵਿੱਚ ਦੱਸਿਆ ਹੋਇਆ ਕਿ ਤੁਸੀਂ ਖੇਤ 'ਚ ਜਾ ਕੇ ਸਰਵੇ ਕਰਨਾ ਪਹਿਲਾਂ, ਸਰਵੇ ਕਰਕੇ ਦੇਖਣਾ ਕਿ ਕਿੰਨਾ ਉਹਦੇ ਵਿੱਚ ਕੀੜਿਆਂ ਦੀ ਗਿਣਤੀ ਆਈ ਉਹ ਆ ਜਾਂ ਕਿੰਨਾ ਉਹਨਾਂ ਨੇ ਨੁਕਸਾਨ ਕੀਤਾ। ਜੇ ਤਾਂ ਨੁਕਸਾਨ ਦਾ ਪੱਧਰ ਵੱਧਦਾ ਫੇਰ ਅਸੀਂ ਕੋਈ ਉਹਦਾ ਹਾਈਲਾ ਵਸੀਲਾ ਕਰਨਾ, ਫੇਰ ਉਹਦਾ ਕੋਈ ਹੱਲ ਕਰਨਾ। ਇਹ ਨਹੀਂ ਤੇਲਾ ਆ ਗਿਆ ਦੋ ਪੱਤਿਆਂ 'ਤੇ, ਚੇਪਾ ਆ ਗਿਆ ਜੀ, ਚਿੱਟੀ ਮੱਛਰ ਆ ਗਿਆ ਜੀ, ਸਪਰੇਆਂ ਕਰ ਦਿਓ, ਉਸੇ ਕਰਕੇ ਉਹ ਪ੍ਰੋਬਲਮ ਆਈ ਸੀ। ਅਨਪੜ੍ਹ ਕਿਸਾਨਾਂ ਨੂੰ ਉਹਨਾਂ ਨੇ ਸਿਖਾਤਾ, ਉਹੀ ਕਿਸਾਨ ਅੱਗੇ ਸਿੱਖਦੇ ਰਹੇ। ਸੋ ਚੇਪੇ ਨੂੰ ਖਾਣ ਵਾਲੇ ਮੈਡਮ ਨੇ ਦੱਸਿਆ ਤੁਹਾਨੂੰ, ਅੰਗਰੇਜ਼ੀ 'ਚ ਲੇਡੀ ਬਰਡ ਬੀਟਲ ਕਹਿੰਦੇ ਆ, ਲਾਲੜੀ ਕਹਿੰਦਾ ਕੋਈ ਕੋਈ ਉਹਨੂੰ ਕਹਿੰਦਾ ਲਾਲ ਭੁੰਡੀ, ਪਾਸ ਫੇਲ ਵਾਲੀ ਭੁੰਡੀ। ਅਠਾਰਾਂ ਤਰ੍ਹਾਂ ਦੀਆਂ ਉੱਦਾਂ ਦੀਆਂ ਭੁੰਡੀਆਂ ਜੀਂਦ ਦੇ ਕਿਸਾਨਾਂ ਨੇ ਖੇਤ ਵਿੱਚ ਦੇਖੀਆਂ ਡਾਕਟਰ ਦਲਾਲ ਨਾਲ ਬੈਠ ਕੇ। ਖੇਤ 'ਚ ਬਹਿੰਦੇ ਸੀ ਉਹ, ਲਗਾਤਾਰ ਦੇਖਦੇ, ਨਿਰੀਖਣ ਕਰਦੇ, ਜੋ ਵਿਗਿਆਨੀਆਂ ਨੇ ਕਿਤਾਬ 'ਚ ਲਿਖਿਆ ਸੀ ਉਹੀ। ਸੈਂਟਰ ਦਾ ਇੱਕ ਮਹਿਕਮਾ ਹੀ ਆ ਇਕੱਲਾ, N C I P M, National Centre of Integrated Pest Management, Jalandhar centre ਆ ਉਹਨਾਂ ਦਾ। ਮੈਂ ਕਾਫੀ ਸਾਰੀਆਂ ਕਿਤਾਬਾਂ ਜਿਹੜੀਆਂ ਉਹਨਾਂ ਦੀਆਂ ਟਰਾਂਸਲੇਟ ਕਰਕੇ ਕਿਸਾਨਾਂ ਨੂੰ ਪੰਜਾਬੀ 'ਚ ਦਿੱਤੀਆਂ, ਉਹ ਅੰਗਰੇਜ਼ੀ ਹਿੰਦੀ ਸੀਗੀਆਂ ਕਿਤਾਬਾਂ। ਯੂਨੀਵਰਸਿਟੀ ਵੱਲੋਂ ਵੀ ਅਸੀਂ ਰਿਕੁਐਸਟ ਕੀਤੀ ਸੀ, ਉੱਥੋਂ ਵੀ ਸਾਨੂੰ ਦੋ ਕਿਤਾਬਾਂ, ਕਣਕ ਝੋਨੇ ਦੀ, ਝੋਨੇ ਬਾਸਮਤੀ ਦੀ ਤੇ ਨਰਮੇ ਦੀ। ਕਿ ਇੱਕ ਤਾਂ ਆ ਗਈ ਲਾਲ ਭੁੰਡੀ, ਅਠਾਰਾਂ ਤਰ੍ਹਾਂ ਦੀਆਂ ਲਾਲ ਭੁੰਡੀਆਂ ਖਾਣ ਆ ਗਈਆਂ, ਇੱਕ ਨਹੀਂ ਆਉਂਦੀ। ਆਪਾਂ ਬਣਿਆ ਨਾ ਹਿੰਦੂ ਸਿੱਖ ਜਾਤਾਂ ਅੱਗੇ ਸਾਰਾ ਕੁਝ ਬਣਿਆ, ਇੱਦਾਂ ਹੀ ਉਹਦੀਆਂ ਵੀ ਹੈਗੀਆਂ, ਰੰਗ ਅਲੱਗ ਅਲੱਗ ਆ, ਕਿਸੇ ਦਾ ਕੱਦ ਉੱਚਾ ਨੀਵਾਂ, ਕੋਈ ਕਾਲਾ ਕੋਈ ਗੋਰਾ, ਇੱਦਾਂ ਹੀ ਉਹ ਅਲੱਗ ਅਲੱਗ ਤਰ੍ਹਾਂ ਦੀਆਂ ਭੁੰਡੀਆਂ ਹੈਗੀਆਂ, ਅਲੱਗ ਅਲੱਗ ਚਟਾਕ ਹੁੰਦੇ ਆ। ਉਸ ਤੋਂ ਬਾਅਦ ਇੱਕ ਆਉਂਦੀ ਆ ਸਿਰਫਿਡ ਫਲਾਈ। ਸਿਰਫਿਡ ਫਲਾਈ ਦਾ ਜਿਹੜਾ ਕੀੜਾ ਹੁੰਦਾ, ਸੁੰਡੀ ਹੁੰਦੀ ਆ, ਉਹ ਚੇਪੇ ਨੂੰ ਖਾਂਦੀ ਆ। ਜਦੋਂ ਉਹ ਸੁੰਡੀ ਤੋਂ ਮੱਖੀ ਬਣ ਜਾਂਦੀ ਆ, ਉਹ ਰਸ ਚੂਸਦੀ ਆ। ਡਾਕਟਰ ਦਲਾਲ ਨੇ ਉੱਥੇ ਜੱਬ ਖਤਮ ਕਰਤਾ ਮਿੱਤਰ ਤੇ ਦੁਸ਼ਮਣ ਦਾ। ਇੱਕ ਜਵਾਨੀ ਦੇ ਵਿੱਚ ਤੁਹਾਡਾ ਹੈਲਪ ਕਰ ਰਿਹਾ, ਜਦੋਂ ਉਹ ਬਜ਼ੁਰਗ ਹੋ ਗਿਆ, ਜਦੋਂ ਤਿਤਲੀ ਬਣ ਗਈ, ਉਹਦਾ ਇੱਕੋ ਹੀ ਕੰਮ ਆ, ਮੀਟਿੰਗ ਨਰ ਮਾਦਾ ਨੇ ਕਰਨੀ ਆ ਤੇ ਆਂਡੇ ਦੇ ਕੇ ਆਪਣੀ ਆਬਾਦੀ ਵਧਾਉਣੀ ਆ ਅੱਗੇ। ਪਹਿਲਾਂ ਮਿੱਤਰ ਸੀ, ਬਜ਼ੁਰਗ ਹੋ ਕੇ ਦੁਸ਼ਮਣ ਬਣ ਗਿਆ। ਉਲਟਾ ਹੁੰਦਾ, ਨਾਰਮਲੀ ਹੁੰਦਾ ਜਵਾਨੀ 'ਚ ਬੰਦਾ ਜ਼ੋਰ ਮਾਰਦਾ ਕਿ ਮੈਂ ਦੁਸ਼ਮਣ ਆ ਜੀ, ਮੇਰਾ ਕੋਈ ਸਾਨੀ ਹੈ ਨਹੀਂ। ਬਜ਼ੁਰਗ ਹੋ ਕੇ ਕਹਿੰਦਾ ਯਾਰ ਬਸ ਬਹੁਤ ਹੋ ਗਿਆ, ਮੈਂ ਰੈਸਟ ਕਰ ਲਵਾਂ। ਇਹ ਉਲਟਾ ਹੋ ਗਿਆ। ਇਹ ਜਵਾਨੀ 'ਚ ਮਿੱਤਰ ਸੀ, ਬੁੜਾ ਹੋ ਕੇ ਸਾਡਾ ਦੁਸ਼ਮਣ ਬਣ ਗਿਆ। ਕਰਾਈਸੋਪਾ ਨਾਮ ਦਾ ਇੱਦਾਂ ਹੀ ਕੀੜਾ ਹੁੰਦਾ, ਉਹ ਵੀ ਆ ਕੇ ਖਾਂਦਾ ਇਹਨੂੰ, ਤੇਲੇ ਨੂੰ, ਚੇਪੇ ਨੂੰ, ਜੋ ਮਿਲ ਗਿਆ ਉਹਨੂੰ ਸਾਰਿਆਂ ਨੂੰ ਖਾ ਜਾਣਾ। ਲੇਡੀ ਬਰਡ ਬੀਟਲ ਦਾ ਜਿਹੜਾ ਬੱਚਾ ਹੁੰਦਾ ਕਾਲੇ ਜਿਹੇ ਰੰਗ ਦਾ, ਮੈਂ ਪਠਾਨਕੋਟ ਗਿਆ ਸੀ, ਉੱਥੇ ਉਹਨੇ ਦੱਸਿਆ, ਪਿਛਲੇ ਹਫ਼ਤੇ ਉੱਥੇ ਪ੍ਰੋਗਰਾਮ ਸੀ, ਇਹਨੂੰ ਵੀ ਕਹਿੰਦੇ ਮਾਰਦੇ, ਪਤਾ ਨਹੀਂ ਕਿ ਉਹਨੂੰ ਨਾਮ ਲਿਆ ਸੀ ਨਾ, ਮੈਨੂੰ ਚੇਤਾ ਭੁੱਲ ਗਿਆ, ਲਸੂੜੀ ਕੁਛ ਇੱਦਾਂ ਦਾ ਕਹਿੰਦੇ ਉਹਨੂੰ। ਉਹ ਜਿਹੜੀ ਲਾਲ ਭੁੰਡੀ ਆ, ਉਹ ਪਹਿਲਾਂ ਕਾਲੀ ਜਿਹੀ ਸੁੰਡੀ ਹੁੰਦੀ ਆ, ਤੁਸੀਂ ਜਾ ਕੇ ਦੇਖੋਗੇ ਆ ਤੁਹਾਡੇ ਆ ਬੂਟੀ ਉੱਧਰ ਸਰੋਂ ਦੇ ਬੂਟੇ ਲੱਗੇ, ਉੱਥੇ ਪੱਕਾ ਹੋਣੀ ਆ ਉਹ, ਮਗਰਮੱਛ ਵਰਗੀ ਹੁੰਦੀ ਆ ਉਹ, ਗੂੜਾ ਜਾਮਣੀ, ਕਾਲੇ ਤੋਂ ਥੋੜ੍ਹਾ ਜਿਹਾ ਹਲਕਾ ਰੰਗ ਹੁੰਦਾ, ਕਾਲਾ ਜਿਹਾ ਰੰਗ ਹੁੰਦਾ, ਦੋ ਸੰਤਰੀ ਕੇ ਧਾਰੀਆਂ ਹੁੰਦੀਆਂ, ਕਿਤੇ ਪੀਲੀਆਂ ਹੁੰਦੀਆਂ। ਉਹ ਆਂਡੇ ਚੋਂ ਪਹਿਲਾਂ ਬਣ ਕੇ ਸੁੰਡੀ ਨਿਕਲਣੀ, ਉਹ ਸੁੰਡੀ ਵੀ ਚੇਪਾ ਹੀ ਖਾਂਦੀ ਆ, ਤੇਲਾ ਹੀ ਖਾਂਦੀ ਆ। ਜਦੋਂ ਲਾਲ ਭੁੰਡੀ ਬਣ ਜਾਂਦੀ ਆ ਉਦੋਂ ਵੀ ਉਹੀ ਖਾਂਦੀ। ਕੀੜੇ ਦਾ ਜੀਵਨ ਚੱਕਰ ਹੁੰਦਾ, ਤਿਤਲੀ ਹੁੰਦੀ ਆ, ਤਿਤਲੀ ਨੇ ਆਂਡਾ ਦੇਣਾ, ਆਂਡੇ ਦੇ ਵਿੱਚੋਂ ਸੁੰਡੀ ਨਿਕਲਣੀ, ਸੁੰਡੀ ਨੇ ਖਾਣਾ, ਸੁੰਡੀ ਤੋਂ ਬਾਅਦ ਫਿਰ ਇੱਕ ਖੋਲ 'ਚ ਬੰਦ ਹੋ ਜਾਂਦੀ। ਕਦੀ ਮਿੱਟੀ ਦੇ ਵਿੱਚ ਦੇਖਿਆ ਹੋਣਾ ਤੁਸੀਂ, ਛੋਟੇ ਸੰਖ ਜਿਹਾ ਦੇਖਣ ਨੂੰ ਮਿਲਦੇ। ਉਹ ਸੰਖ ਜਿਹੜੇ ਹੁੰਦੇ ਨਾ, ਕੀੜਾ ਜਦੋਂ ਸੁੰਡੀ ਤੋਂ ਅਗਲੇ ਸਟੇਜ 'ਚ ਚਲਾ ਗਿਆ, ਉਹ ਸੰਖ ਦੇ ਵਿੱਚ ਕੈਦ ਹੋ ਜਾਂਦੀ, ਫਿਰ ਉਹਦੇ ਵਿੱਚੋਂ ਤਿਤਲੀ ਬਣ ਕੇ ਨਿਕਲਦੀ। ਜਿੰਨੀਆਂ ਸਪਰੇਆਂ ਬਣੀਆਂ, ਨੜਿਨਵੇਂ ਪਰਸੈਂਟ ਸਪਰੇਆਂ ਸਿਰਫ ਸੁੰਡੀ ਸਟੇਜ 'ਤੇ ਮਾਰਨ ਵਾਸਤੇ। ਹੁਣ ਕਈ ਵਾਰ ਕਹਿੰਦੇ ਕਿ ਆਂਡਿਆਂ ਨੂੰ ਮਾਰਨ ਵਾਲੀਆਂ ਵੀ ਇੱਕ ਸਪਰੇਆਂ ਆ ਗਈਆਂ, ਜਿਹੜਾ ਪਿਊਪਾ ਖੋਲ ਕਹਿੰਦੇ ਉਹਨੂੰ ਮਾਰਨ ਵਾਲਾ ਕੋਈ ਨਹੀਂ। ਇੱਥੇ ਸਪਰੇਅ ਕਰੋਗੇ ਤਿਤਲੀਆਂ ਉੱਡ ਕੇ ਕਿਤੇ ਹੋਰ ਚਲ ਜਾਣੀ। ਕੁਦਰਤ ਨੇ ਸਿਸਟਮ ਬਣਾਇਆ ਹੋਇਆ। ਆਂਡੇ ਨੂੰ ਖਾਣ ਵਾਲੇ ਕੀੜੇ ਹੈਗੇ ਆ, ਆਂਡੇ ਨੂੰ ਖਾ ਵੀ ਲੈਂਦੇ ਆ। ਇਹ ਜਿਹੜੀ ਲਾਲ ਭੁੰਡੀ ਤੁਸੀਂ ਦੱਸੀ ਆ, ਜਿਹੜੇ ਗੜੂਏ ਵਾਲੇ ਹੁੰਦੇ ਆ, ਉਹਨਾਂ ਦੇ ਆਂਡੇ ਖਾ ਵੀ ਜਾਂਦੀ ਹੈ। ਤੇ ਕੀੜੇ ਨੂੰ ਖਾਧਾ ਨਾ, ਚੇਪੇ ਨੂੰ ਪੂਰੇ ਹੋਏ ਨੂੰ ਖਾਧਾ, ਆਂਡੇ ਮਿਲ ਗਏ, ਛੋਟਾ ਜਦੋਂ ਹੈਗਾ ਉਹਨੇ ਆਂਡੇ ਵੀ ਖਾ ਲੈਣੇ ਆ। ਫਿਰ ਆਂਡਿਆਂ ਦੇ ਵਿੱਚ ਇੱਕ ਕੀੜਾ ਆਉਂਦਾ ਜਿਹਨੂੰ ਪਰਜੀਵੀ ਕੀੜੇ ਕਹਿੰਦੇ ਆ। ਅਸੀਂ ਕਹਿੰਦੇ ਨਾ ਬੱਚਿਆਂ ਦੇ ਮਲੱਪ ਪੈ ਗਏ, ਪਸ਼ੂਆਂ ਨੂੰ ਡੀਵਰਮਿੰਗ ਕਰਦੇ ਨੇ, ਮਲੱਪ ਪੈ ਗਏ। ਅਸੀਂ ਖੁਰਾਕ ਖਾਧੀ, ਅੰਦਰ ਮਲੱਪ ਕੋਈ ਜੀਵ ਹੋਰ ਆ ਗਿਆ ਜਿਹੜਾ ਨਹੀਂ ਚਾਹੀਦਾ ਸੀਗਾ ਕਿਸੇ ਕਾਰਨ, ਉਹ ਸਾਡੀ ਖੁਰਾਕ ਖਾਈ ਜਾਂਦਾ ਕਿ ਕੱਟੂ ਬੱਚੂ ਜਿਹੜੇ ਹੈਗੇ ਆ ਉਹ ਮਾੜੇ ਪੈਣ ਲੱਗ ਗਏ, ਬਿਮਾਰੀ ਲੱਗ ਗਈ ਉਹਨਾਂ ਨੂੰ। ਇਹ ਜੀਵ ਇੱਦਾਂ ਦੇ ਹੁੰਦੇ, ਪਰਜੀਵੀ ਕੀੜ ਕਹਿ ਕੀੜੇ ਕਿਹਾ ਜਾਂਦਾ, ਜਿਹੜੇ ਆਂਡਿਆਂ ਦੇ ਵਿੱਚ ਆਪਣੇ ਬੱਚੇ ਦਿੰਦੇ। ਛੋਟਾ ਜਿਹਾ ਆਂਡਾ ਕਿੱਡਾ ਜੀਵ ਹੋਊਗਾ, ਉਹਦੇ ਵਿੱਚ ਆਪਣਾ ਆਂਡਾ ਦਿੰਦਾ, ਉਸ ਆਂਡੇ 'ਚੋਂ ਬੱਚਾ ਨਿਕਲਦਾ, ਉਹਨੂੰ ਆਂਡਾ ਸਟੇਜ 'ਤੇ ਖਤਮ ਕਰਦਾ। ਇਹ ਕੁਦਰਤ ਦਾ ਸਿਸਟਮ ਆ, ਮੈਡਮ ਦੱਸ ਕੇ ਗਏ ਆ ਇਹਦੇ ਬਾਰੇ। ਉਹ ਬਹੁਤ ਸਾਰੇ ਕੀੜੇ ਹੁੰਦੇ ਆ। ਤੁਹਾਡਾ ਕਣਕ ਦਾ, ਝੋਨੇ ਦਾ, ਬਾਸਮਤੀ ਦਾ ਜਿਹੜਾ ਗੜੂਆ ਹੁੰਦਾ, ਜਿਹਨੂੰ ਅਸੀਂ ਕਹਿੰਦੇ ਆ ਗੋਭ ਦੀ ਸੁੰਡੀ, ਉਹਦੇ ਵਾਸਤੇ ਜਿਹੜੇ ਹੈਗੇ ਆ ਟ੍ਰਾਈਕੋਗ੍ਰਾਮਾ, ਹੋਰ ਕਈ ਤਰ੍ਹਾਂ ਦੇ ਕੀੜੇ ਹੈਗੇ ਆ, ਤੇ ਬ੍ਰੈਕਨ ਹੋ ਗਿਆ, ਇੱਦਾਂ ਦੇ ਕੀੜੇ ਹੈਗੇ ਆ। ਗੰਨੇ ਦੇ ਗੜੂਏ ਦੇ ਹੁੰਦੇ, ਮੱਕੀ ਦੇ ਗੜੂਏ ਦੇ ਹੁੰਦੇ। ਮੱਕੀ ਦੀ ਕਿੱਡੀ ਤਬਾਹੀ, ਆਪਣਾ ਕੰਢੀ ਦਾ ਏਰੀਆ ਬੈਠਾ, ਕੰਢੀ 'ਚ ਮੱਕੀ ਕਾਫੀ ਲੱਗਦੀ ਸੀ, ਪਰ ਮੱਕੀ ਦੀ ਪ੍ਰੋਬਲਮ ਆਈ ਆ। ਉਹ ਟ੍ਰਾਈਕੋਗ੍ਰਾਮਾ ਕੀੜਾ ਜਿਹੜਾ, ਜੇ ਕੋਈ ਗੰਨਾ ਤੇ ਮੱਕੀ ਲਗਾਉਂਦਾ ਤਾਂ ਉਹਨੂੰ ਕੇ ਵੀ ਕੇ ਵੱਲੋਂ ਤੇ ਮਿੱਲਾਂ ਵੱਲੋਂ ਕਾਰਡ ਮਿਲਦੇ, ਟ੍ਰਾਈਕੋ ਕਾਰਡ। ਲਗਾਈ ਜੀ ਕਿਸੇ ਨੇ ਗੰਨੇ ਜਾਂ ਮੱਕੀ ਦੇ ਕਾਰਡ ਲਾਉਂਦੇ ਨਾ, ਉਹਦੇ ਵਿੱਚ ਕੀ ਹੁੰਦਾ, ਜਿਹੜਾ ਕੀੜਾ ਗੜੂਆ ਹੁੰਦਾ ਨਾ, ਗੜੂਏ ਦੇ ਆਂਡੇ ਹੁੰਦੇ ਆ, ਉਹਦੇ ਵਿੱਚ ਜਿਹੜਾ ਟ੍ਰਾਈਕੋਗ੍ਰਾਮਾ ਕੀੜਾ ਉਹਦੇ ਬੱਚੇ ਪਲ ਰਹੇ ਹੁੰਦੇ। ਉਹ ਕਾਰਡ ਖੇਤ 'ਚ ਲਾ ਦਿਓ, ਉਹ ਕੀੜੇ ਨਿਕਲ ਕੇ ਸਿੱਧਾ ਆਂਡੇ ਦੇ ਵਿੱਚ ਆਪਣੇ ਬੱਚੇ ਦੇ ਦੇਣਗੇ। ਜਦੋਂ ਦੋ ਸੌ ਆਂਡੇ ਮਿਲੇ, ਉਹਦਾ ਜੀਵਨ ਦਾ ਵੀ ਦੋ ਸੌ ਬੱਚੇ ਦੇਣੇ ਆ, ਦੋ ਸੌ ਆਂਡੇ ਸੁੰਡੀ ਬਣਨੇ ਨਹੀਂ ਦਿੱਤੀ ਜਿਹਨੇ ਆ ਕੇ ਖਾਣਾ। ਸੋ ਗੜੂਏ ਦਾ ਨਾਸ਼ ਕਰਨ ਵਾਸਤੇ ਪਹਿਲਾਂ ਹੀ ਆਂਡਾ ਸਟੇਜ 'ਤੇ ਵੀ ਗੜੂਆ ਬਣੇ ਹੀ ਨਾ।
ਪਹਿਲੇ ਸਟੇਜ ਤੇ ਨੇਚਰ ਵੱਲੋਂ ਕੰਟਰੋਲ ਹੈਗਾ, ਕੁਦਰਤ ਵੱਲੋਂ ਕੰਟਰੋਲ ਹੈ। ਜੇ ਤੁਸੀਂ ਸਪਰੇਅ ਕੀਤੀ, ਉਹਨੇ ਆਂਡਾ ਦਿੱਤਾ ਅੰਦਰ, ਆਂਡਾ ਮੋਰੀ ਕਰਕੇ ਦਿੱਤਾ ਹੋਊਗਾ, ਉਹ 'ਚੋਂ ਸਪਰੇਅ ਵੜ ਗਈ, ਫੇਰ ਮਿੱਤਰ ਮਰ ਗਿਆ। ਦੁਸ਼ਮਣ ਤਾਂ ਉਹਨੇ ਮਾਰ ਹੀ ਦਿੱਤਾ ਸੀ, ਇਕੱਲਾ ਮਿੱਤਰ ਬੈਠਾ ਸੀ, ਉਹ ਆਂਡੇ 'ਚ ਬੈਠਾ ਬੈਠਾ ਹੀ ਮਾਰ ਦਿੱਤਾ ਸੀ, ਉਹਦੀ ਜਨਰੇਸ਼ਨ ਹੀ ਨਹੀਂ ਅੱਗੇ ਤੁਰਨ ਦਿੱਤੀ। ਉਹ ਆਂਡਾ ਕਿਤੇ ਬਾਹਰ ਜਾ ਕੇ ਦੇ ਹੀ ਨਹੀਂ ਸਕਦਾ। ਕੁਦਰਤ ਦਾ ਇੱਦਾਂ ਦਾ ਸਖਤ ਨਿਯਮ ਆ, ਉਹਨੇ ਟਰਾਈਕੋਗ੍ਰਾਮਾ ਉਹਨੇ ਗੜੂਏ ਦੇ ਆਂਡੇ ਦੇ ਵਿੱਚ ਹੀ ਬੱਚਾ ਦੇਣਾ, ਉਹ ਚੇਪੇ ਦੇ ਬੱਚੇ 'ਚ ਨਹੀਂ ਦੇਗਾ। ਚੇਪੇ ਦੇ ਬੱਚੇ ਵਾਸਤੇ ਇੱਕ ਅੰਗਰੇਜ਼ੀ 'ਚ ਚੇਪੇ ਨੂੰ ਐਫਿਡ ਕਿਹਾ ਜਾਂਦਾ, ਅਫੀਡੀਅਸ ਨਾਮ ਦਾ ਇੱਕ ਕੀੜਾ ਆਉਂਦਾ। ਅੱਸੀ ਪਰਸੈਂਟ ਚੇਪਾ ਜਿਹੜਾ ਅਫੀਡੀਅਸ ਹੀ ਕੰਟਰੋਲ ਕਰ ਲੈਂਦਾ, ਉਹ ਚੇਪੇ ਦੇ ਸਰੀਰ ਦੇ ਵਿੱਚ ਬੱਚਾ ਦਿੰਦਾ, ਉਹਨੂੰ ਅੰਦਰੋਂ ਖਾ ਕੇ ਖਤਮ ਕਰ ਦਿੰਦਾ। ਤਿਤਲੀਆਂ ਆਉਂਦੀਆਂ, ਤੁਸੀਂ ਬਰਸਾਤਾਂ ਦੇ ਵਿੱਚ ਹੈਲੀਕਾਪਟਰ ਉੱਡਦੇ ਦੇਖੇ ਆ? ਅੰਗਰੇਜ਼ੀ 'ਚ ਇਹਨੂੰ ਡਰੈਗਨ ਫਲਾਈ ਕਹਿੰਦੇ ਆ। ਹਰਿਆਣੇ ਵਾਲਿਆਂ ਨੇ ਉਹਦਾ ਨਾਂ ਰੱਖਿਆ ਲੋਪਾ ਮੱਖੀ, ਜੋ ਲੋਕਲ ਉਹਨੂੰ ਲੱਗਿਆ ਰੱਖ ਦਿੱਤਾ। ਉਹ ਤਿਤਲੀਆਂ ਨੂੰ ਉੜ ਉੜ ਕੇ ਖਾਂਦਾ। ਕੁਦਰਤ ਦੇ ਵਿੱਚ ਸਿਸਟਮ ਬਣਿਆ ਹੋਇਆ, ਸਾਰੇ ਕੀੜੇ ਆਲੇ ਦੁਆਲੇ ਘੁੰਮ ਰਹੇ ਆ। ਡਾਕਟਰ ਦਲਾਲ ਨੇ ਉਹਨਾਂ ਕੀੜਿਆਂ ਦੀ ਪਛਾਣ ਕਰਵਾ ਦਿੱਤੀ। ਉਹ ਕਿਸਾਨ ਹੁਣ ਇਹ ਨਹੀਂ ਕਹਿੰਦੇ ਕਿ ਮਿੱਤਰ ਕੀੜਾ ਜਾਂ ਦੁਸ਼ਮਣ ਕੀੜਾ। ਕੀੜੇ ਦੋ ਤਰ੍ਹਾਂ ਦੇ, ਇੱਕ ਸ਼ਾਕਾਹਾਰੀ, ਇੱਕ ਮਾਸਾਹਾਰੀ। ਸ਼ਾਕਾਹਾਰੀ ਵੀ ਫਸਲ ਨੇ ਆਪ ਬੁਲਾਇਆ। ਕਣਕ ਤਾਂ ਲੱਗੀ ਉਹ ਨਵੰਬਰ ਮਹੀਨੇ ਦੀ, ਨਵੰਬਰ ਮਹੀਨੇ ਕਿਉਂ ਨਹੀਂ ਆਇਆ ਚੇਪਾ, ਹੁਣੇ ਕਿਉਂ ਆਇਆ? ਉਹਦਾ ਵੀ ਕਾਰਨ ਆ, ਬੂਝਾ ਬਣ ਗਿਆ, ਪੱਤੇ ਮਿਲ ਗਏ ਆਪਸ ਦੇ ਵਿੱਚ, ਓਨੇ ਪੱਤਿਆਂ ਦੀ ਹੁਣ ਲੋੜ ਹੈ ਨਹੀਂ, ਲੰਗਰ ਲਾਤਾ। ਅਸੀਂ ਤਾਂ ਬੜਾ ਮਾਣ ਕਰਦੇ, ਅਸੀਂ ਲੰਗਰ ਲਾਇਆ, ਛਬੀਲਾਂ ਲਾਈਆਂ, ਫਸਲ ਨੇ ਲੰਗਰ ਲਾਤਾ, ਪਰ ਸਾਨੂੰ ਸਮਝ ਨਹੀਂ। ਸੋ ਅਸੀਂ ਤਾਂ ਜਿੰਨਾ ਦੋ ਹਜ਼ਾਰ ਚੌਦਾਂ 'ਚ ਅਸੀਂ ਬਾਰਾਂ ਸ਼ੁਰੂ ਕੀਤਾ ਸੀ, ਜਿਨ੍ਹਾਂ ਕਿਸਾਨਾਂ ਨੇ ਸਾਰੀਆਂ ਟ੍ਰੇਨਿੰਗਾਂ ਦਿੱਤੀਆਂ, ਸਪਰੇਆਂ ਕਰਦੇ ਹੀ ਨਹੀਂ, ਕੋਈ ਨਿੰਮ ਅਸਤਰ ਨਹੀਂ, ਕੋਈ ਅਗਨੀ ਅਸਤਰ ਨਹੀਂ, ਕੋਈ ਬ੍ਰਹਮਾ ਅਸਤਰ ਨਹੀਂ। ਜਿਨ੍ਹਾਂ ਨੂੰ ਸਮਝ ਆ ਗਈ ਉਹਨਾਂ ਨੇ। ਸੋ ਅਸੀਂ ਉੱਥੋਂ ਜੀਂਦ ਵਾਲਿਆਂ ਨੂੰ ਉਹਨਾਂ ਸਿਖਾਇਆ। ਤੇਰਾਂ 'ਚ ਡਾਕਟਰ ਦਲਾਲ ਦੀ ਡੈਥ ਹੋ ਗਈ, ਸੋਲਾਂ ਦੇ ਵਿੱਚ ਅਸੀਂ ਮਾਨਸੇ 'ਚ, ਪੰਦਰਾਂ 'ਚ ਫੇਰ ਜਿਹੜਾ ਬੜਾ ਵੱਡਾ ਹਮਲਾ ਹੋਇਆ ਸੀ ਚਿੱਟੇ ਮੱਛਰ ਦਾ, ਸਾਰਿਆਂ ਨੂੰ ਪਤਾ ਹੋਣਾ। ਹਰ ਹਫ਼ਤੇ ਅਸੀਂ ਜਾ ਕੇ ਕਿਸਾਨਾਂ ਨੂੰ, ਜੀਂਦ ਤੋਂ ਕਿਸਾਨ ਆਉਂਦੇ ਸੀ, ਮੈਂ ਹੁਸ਼ਿਆਰਪੁਰ ਜਾਂਦਾ ਸੀ, ਅਸੀਂ ਕਿਸਾਨਾਂ ਨੂੰ ਸਿਖਾਇਆ ਕਿ ਕੀੜਿਆਂ ਦੀ ਜਾਣ ਪਛਾਣ ਕਿੱਦਾਂ ਕਰਨੀ। ਫਸਲ ਵਿੱਚ ਸਿਰਫ ਫਸਲ ਨੂੰ ਖਾਣ ਵਾਲੇ ਕੀੜੇ ਨਹੀਂ ਆਉਂਦੇ, ਉਹਨੂੰ ਕੰਟਰੋਲ ਕਰਨ ਵਾਲੇ ਵੀ ਕੀੜੇ ਆਉਂਦੇ, ਜੇ ਉਹਨਾਂ ਦਾ ਸੰਤੁਲਨ ਹੈ। ਅਸੀਂ ਫੌਜੀ ਬਿਠਾਏ ਵਾ, ਗਿਣਤੀ ਕਰਕੇ ਬਿਠਾਇਆ ਵੀ ਇੰਨੇ ਕੁ ਫੌਜੀ ਉੱਧਰ ਆ, ਸਾਡੇ ਇੰਨੇ ਹੈਗੇ ਤਾਂ ਸਰ ਜਾਣਾ। ਇੱਦਾਂ ਹੀ ਹੁੰਦਾ ਜੀ ਖੇਤ ਦੇ ਵਿੱਚ ਲੇਬਰ ਵੀ ਇੱਦਾਂ ਤੁਸੀਂ ਕਰਦੇ ਆ। ਪਹਿਲਾਂ ਤਾਂ ਤੁਸੀਂ ਦੇਖਣਾ ਕਿ ਸਾਡਾ ਤਾਪਮਾਨ ਕਿੰਨਾ, ਕੀੜਿਆਂ ਦੀ ਗਿਣਤੀ ਕਰਨੀ। ਗੋਭ ਦੀ ਸੁੰਡੀ ਦਾ ਬਣਾਇਆ ਕਿ ਜੇ ਪੰਜ ਪਰਸੈਂਟ ਤੁਹਾਡਾ ਹਮਲਾ ਹੈ ਤੁਹਾਨੂੰ ਡਰਨ ਦੀ ਲੋੜ ਨਹੀਂ। ਪੱਤਾ ਲਪੇਟ ਦਾ ਬਣਾਇਆ ਦਸ ਪਰਸੈਂਟ ਨੁਕਸਾਨ ਹੈ, ਤੁਹਾਨੂੰ ਕਰਨ ਦੀ ਡਰਨ ਦੀ ਲੋੜ ਨਹੀਂ। ਚੇਪੇ ਦਾ ਬਣਾਇਆ ਕਿ ਚਾਰ ਇੰਚ ਦੇ ਵਿੱਚ ਪੰਜਾਹ ਚੇਪੇ ਅਗਰ ਹੈ ਸੌ ਬੂਟਿਆਂ ਤੇ ਖੇਤ ਦੇ ਵਿੱਚ, ਤੁਹਾਨੂੰ ਡਰਨ ਦੀ ਲੋੜ ਨਹੀਂ। ਅਸੀਂ ਪਹਿਲਾਂ ਨਰਮੇ 'ਚ ਤਜਰਬਾ ਕੀਤਾ, ਸੌ ਪਰਸੈਂਟ ਅਸੀਂ ਕਾਮਯਾਬ, ਇੱਕ ਬੂੰਦ ਵੀ ਅਸੀਂ ਪੈਸਟੀਸਾਈਡ ਨਹੀਂ ਪਾਇਆ, ਕੈਮੀਕਲ ਤਾਂ ਦੂਰ ਦੀ ਗੱਲ, ਕੋਈ ਜੈਵਿਕ ਪੈਸਟੀਸਾਈਡ ਵੀ ਨਹੀਂ ਪਾਇਆ। ਨਰਮੇ ਤੋਂ ਸਿੱਖਿਆ, ਫਿਰ ਅਸੀਂ ਯੂਨੀਵਰਸਿਟੀ ਗਏ, ਵੀ ਸੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਦੋ ਕਿਤਾਬਾਂ ਪਹਿਲਾਂ ਹੀ ਛਾਪਤੀਆਂ ਸੀ, ਇੱਕ ਨਰਮੇ ਦੀ ਤੇ ਇੱਕ ਝੋਨੇ ਦੀ, ਉਹ ਤੁਸੀਂ ਲਿਆ ਕੇ ਪੜ੍ਹ ਸਕਦੇ ਹੋ।
ਜਦੋਂ ਅਸੀਂ ਦੇਖਿਆ ਜਿਹੜਾ N C I P M centre ਹੈ ਕਿ ਜਿਹੜੇ ਕੀੜੇ ਨਰਮੇ 'ਚ ਆਉਂਦੇ ਉਹੀ ਤਾਂ ਬੈਂਗਣ ਦੇ ਆਉਂਦੇ ਆ, ਉਹੀ ਭਿੰਡੀ 'ਤੇ ਆਉਂਦੇ, ਉਹੀ ਕਰੇਲੇ 'ਤੇ ਆਉਂਦੇ, ਉਹੀ ਤੋਰੀ 'ਤੇ ਆਉਂਦੇ ਆ, ਉਹੀ ਮੱਕੀ 'ਤੇ ਤੁਰੇ ਹੋ ਆ, ਸਿਰਫ ਗੜੂਏ ਬਦਲਦੇ ਆ ਜਿਹੜੇ ਤਣਾ ਛੇਦਕ ਹੁੰਦੇ ਕੀੜੇ ਫਲ ਖਾਣ ਵਾਲੇ ਹੁੰਦੇ। ਸਤਾਰਾਂ ਦੇ ਵਿੱਚ ਅਸੀਂ ਪਹਿਲੀ ਮੁਹਿੰਮ ਸ਼ੁਰੂ ਕੀਤੀ, ਜ਼ਹਿਰ ਮੁਕਤ ਪੰਜਾਬ ਮੁਹਿੰਮ। ਇਹਦੇ ਵਿੱਚ ਅਸੀਂ ਕਿਸਾਨਾਂ ਨੂੰ ਟ੍ਰੇਨਿੰਗ ਕੀਤੀ, ਕਿਸਾਨ ਦੂਜੇ ਨੂੰ ਸਿਖਾਉਣ ਜਾਂਦਾ ਸੀਗਾ। ਸਾਡੇ ਫੱਸਾ ਪਿੰਡ ਆ, ਉੱਥੇ ਸਰਪੰਚ ਆ ਮੁੰਡਾ ਹਰਪ੍ਰੀਤ, ਉਹ ਮਾਨਸੇ ਗਿਆ ਸਿੱਖਣ ਉੱਥੇ। ਨਰਮੇ ਤੋਂ ਅਸੀਂ ਦੇਖਿਆ ਕਿ ਸਬਜ਼ੀਆਂ 'ਚ ਵੀ ਉਹੀ ਕੀੜੇ ਆਉਂਦੇ, ਬੈਂਗਣ 'ਤੇ ਜੀ ਬੜੀ ਸਪਰੇਅ, ਪੰਜਾਹ ਹਜ਼ਾਰ ਸੱਠ ਹਜ਼ਾਰ ਕਹਿੰਦੇ ਖਰਚਾ ਹੋ ਜਾਂਦਾ। ਕਨਸੂਹ ਕਲਾਂ ਪਿੰਡ ਆ ਨਾਭੇ ਲਾਗੇ, ਅਸੀਂ ਉੱਥੇ ਟਰਾਇਲ ਕੀਤਾ, ਹਰ ਹਫ਼ਤੇ ਟ੍ਰੇਨਿੰਗ ਲਾਉਂਦੇ ਸੀ। ਮੈਂ ਤਾਂ ਕੋਈ ਪੜ੍ਹਾਈ ਨਹੀਂ ਕੀਤੀ ਸੀ, ਮੈਂ ਉਹ ਨਰਮੇ ਤੋਂ ਦੇਖਿਆ, ਮੈਂ ਕਿਹਾ ਸਬਜ਼ੀਆਂ ਦੇ ਵੀ ਕਰਿਓ, ਕਿਸਾਨ ਮੰਨ ਗਿਆ ਇੱਕ। ਉਹਦੇ ਅਸੀਂ ਦੋ ਕਨਾਲ ਛੜਾਏ, ਦਸ ਕਿੱਲੇ ਦੇ ਵਿੱਚ, ਦਸ ਬਾਰਾਂ ਕਿੱਲੇ 'ਚ ਖੇਤੀ ਕਰਦਾ ਸੀ ਉਹ। ਵੀਹ ਪੱਚੀ ਕਿਸਾਨਾਂ ਦਾ, ਬੜੇ ਨੌਜਵਾਨ ਪੜ੍ਹੇ ਲਿਖੇ ਕਿਸਾਨਾਂ ਦਾ ਗਰੁੱਪ ਸੀ ਉਹ। ਉੱਥੇ ਅਸੀਂ ਸ਼ੁਰੂ ਕੀਤਾ, ਇੱਕ ਵੀ ਜਿਹੜਾ ਬੂੰਦ ਪੈਸਟੀਸਾਈਡ ਦੀ ਅਸੀਂ ਸਪਰੇਅ ਨਹੀਂ ਕੀਤੀ ਬੈਂਗਣ ਦੇ ਵਿੱਚ। ਨਹੀਂ ਤਾਂ ਸਬਜ਼ੀਆਂ 'ਚ ਕੀ ਹੁੰਦਾ, ਇਹਨੂੰ ਬਲੈਂਕਟ ਸਪਰੇਅ ਕਰਦੇ ਆ, ਕਰ ਦਿਓ ਜੀ ਪੰਦਰਾਂ ਦੇ ਤਿੰਨ ਪੱਤੇ ਨਿਕਲੇ ਆਏ, ਜੂੰ ਦੀ ਕਰ ਦਿਓ, ਤੇਲੇ ਦੀ ਕਰ ਦਿਓ, ਮੱਛਰ ਦੀ ਕਰ ਦਿਓ, ਫੁੱਲ ਆਇਆ ਨਹੀਂ, ਨਾਲ ਦੀ ਨਾਲੇ ਕਰ ਲਓ ਜਿਹੜਾ ਵੀ ਉਹ ਕਾਣੇ ਕਰਨ ਵਾਲੀ ਸੁੰਡੀ ਦਾ, ਬੈਂਗਣ ਖਾਣ ਵਾਲੀ ਸੁੰਡੀ ਦੀ। ਅਸੀਂ ਦੋ ਕਨਾਲਾਂ ਛਡਾਇਆ ਸੀ, ਪਤਾ ਤਾਂ ਲੱਗ ਜਾਏ ਵੀ ਬਾਕੀ ਖੇਤ ਦੇ ਵਿੱਚ ਕਿੰਨੇ ਬੈਂਗਣ ਝੜਦੇ ਆ ਤੇ ਇੱਧਰ ਕਿੰਨੇ ਝੜੇ ਆ। ਡਰ ਆ ਨਾ, ਕਿਸਾਨ ਤਾਂ ਪੂਰੇ ਖੇਤ 'ਚ ਕਰਵਾ ਲਈ, ਅਸੀਂ ਵੀ ਪਹਿਲੀ ਵਾਰੀ ਕਰ ਰਹੇ ਸੀਗੇ, ਮੈਂ ਵੀ ਕੋਈ ਵਿਗਿਆਨੀ ਨਹੀਂ ਸੀਗਾ। ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਜਿਹੜੇ ਖੇਤ ਦੇ ਵਿੱਚ ਸਪਰੇਆਂ ਨਹੀਂ ਕੀਤੀਆਂ ਉਹ 'ਚੋਂ ਕਿੰਨੇ ਬੈਂਗਣ ਲੱਥੇ, ਖਾਦਾਂ ਸਾਰੇ ਬਰਾਬਰ ਪਾਈਆਂ, ਉਹ 'ਚੋਂ ਕਿੰਨੇ ਬੈਂਗਣ ਲੱਥੇ, ਜਿੱਥੇ ਸਪਰੇਆਂ ਕੀਤੀਆਂ ਉਹ 'ਚੋਂ ਕਿੰਨੇ ਲੱਥੇ, ਬਿਨਾਂ ਸਪਰੇਅ ਵਾਲੇ ਖੇਤ 'ਚੋਂ ਕਿੰਨੇ ਕਾਣੇ ਹੋਏ ਤੇ ਜਿੱਥੇ ਸਪਰੇਅ ਕੀਤੀ ਉਹ 'ਚ ਕਿੰਨੇ ਕਾਣੇ ਹੋਏ, ਕੋਈ ਫਰਕ ਨਹੀਂ ਸੀਗਾ। ਜੇ ਸਪਰੇਆਂ ਕਰਕੇ ਫੇਰ ਕਾਣੇ ਨਿਕਲ ਹੀ ਜਾਂਦੇ, ਨਿਕਲਦੇ ਨਾ ਕਾਣੇ ਸਪਰੇਆਂ ਕਰਕੇ ਵੀ, ਜੋ ਸਬਜ਼ੀ ਦੀ ਖੇਤੀ ਕਰਦਾ ਹੋਵੇ, ਕਰਦਾ ਜੀ ਕੋਈ ਬੈਂਗਣ ਦੀ ਖੇਤੀ, ਫੇਰ ਸਪਰੇਆਂ ਕਰਨ ਦਾ ਫਾਇਦਾ ਕੀ ਆ? ਬਿਨਾਂ ਟ੍ਰੇਨਿੰਗ ਲਏ, ਬਿਨਾਂ ਸਿੱਖਿਆ ਨਹੀਂ ਕਰਨਾ। ਤੁਹਾਨੂੰ ਟਰੈਕਟਰ ਨਹੀਂ ਚਲਾਉਣਾ ਆਉਂਦਾ, ਟਰੈਕਟਰ 'ਤੇ ਚੜ੍ਹ ਕੇ ਤੁਸੀਂ ਵਾਹੀ ਨਹੀਂ ਕਰ ਸਕਦੇ, ਸਕੂਟਰ ਨਹੀਂ ਚਲਾ ਸਕਦੇ, ਸਾਈਕਲ ਨਹੀਂ ਚਲਾ ਸਕਦੇ ਜਿਹਨੇ ਪ੍ਰੈਕਟਿਸ ਨਾ ਕੀਤੀ ਹੋਵੇ। ਚਾਹੇ ਮੈਂ ਕਹਿ ਰਿਹਾ, ਚਾਹੇ ਵਿਗਿਆਨੀ ਕਹਿ ਰਿਹਾ, ਤਜਰਬਾ ਕਰਨਾ, ਹੌਲੀ ਹੌਲੀ ਸਿੱਖਣਾ। ਸੋ ਬੈਂਗਣ ਦਾ ਅਸੀਂ ਦੋ ਸਾਲ ਉੱਥੇ ਕੀਤਾ, ਉੱਨੀ 'ਚ ਹੁਸ਼ਿਆਰਪੁਰ ਕੀਤਾ, ਬਾਈ 'ਚ ਫੇਰ ਹੁਸ਼ਿਆਰਪੁਰ ਕੀਤਾ, ਪਿਛਲੇ ਸਾਲ ਵੀ ਕੀਤਾ ਸੀ। ਛੇ ਸਾਲ ਅਸੀਂ ਤਜਰਬਾ ਕੀਤਾ, ਸਾਨੂੰ ਸਪਰੇਆਂ ਦੀ ਲੋੜ ਨਹੀਂ ਪਈ, ਕਿਉਂਕਿ ਉੱਥੇ ਜੀਵਨ ਚੱਕਰ ਜਿਹੜੇ ਸੀਗੇ ਤੁਹਾਨੂੰ ਦੱਸਿਆ, ਉਹ ਕੀੜੇ ਮੌਜੂਦ ਸੀ। ਜਦੋਂ ਖੇਤ 'ਚ ਜਾ ਕੇ ਤੁਸੀਂ ਦੇਖਣਾ ਸ਼ੁਰੂ ਕੀਤਾ, ਉਹਦਾ ਗੁਆਂਢੀ ਸਪਰੇਅ ਕਰਦਾ ਹੁੰਦਾ ਸੀ, ਸਪਰੇਅ ਕਰਨ ਤੁਰ ਪੈਂਦੇ ਆ। ਮੈਨੂੰ ਤਾਂ ਪੂਰੇ ਪੰਜਾਬ 'ਚ ਇਹੀ ਜਾ ਕੇ ਪਤਾ ਲੱਗਿਆ, ਹਰਿਆਣੇ 'ਚ ਵੀ ਇਹੀ ਪਤਾ ਲੱਗਿਆ। ਦੇਖ ਕੇ ਕਰ ਦਿੰਦੇ ਜੀ ਆ ਗਿਆ ਆ ਗਿਆ ਆ ਗਿਆ, ਕਰ ਦਿਓ ਸਪਰੇਅ, ਕਰ ਦਿਓ ਸਪਰੇਅ। ਫਿਰ ਇਹ ਹੁੰਦਾ ਦੂਸਰੇ ਖੇਤ 'ਚ ਆ ਗਿਆ, ਉਹਨੇ ਸਪਰੇਅ ਕਰਤੀ, ਜੇ ਮੈਂ ਨਾ ਕੀਤੀ ਉੜ ਕੇ ਆ ਜਾਊਗਾ। ਜਿੰਨੇ ਅਸੀਂ ਤਜਰਬੇ ਕੀਤੇ ਇੱਕ ਖੇਤ 'ਚ ਕੀਤੇ, ਅਬੋਹਰ ਵਿੱਚ ਅਸੀਂ ਤਜਰਬਾ ਕੀਤਾ, ਪੂਰੇ ਖੇਤ ਦੇ ਵਿੱਚ ਤਕਰੀਬਨ ਤੇਰਾਂ ਚੌਦਾਂ ਸੌ ਏਕੜ ਦੇ ਵਿੱਚ ਨਰਮਾ ਲੱਗਿਆ ਸੀ। ਇੱਕ ਕਿੱਲੇ ਦੇ ਵਿੱਚ ਅਸੀਂ ਟਰਾਇਲ ਕੀਤਾ, ਕਿਤੇ ਨਹੀਂ ਦੇਖਿਆ ਅਸੀਂ ਕੀੜਿਆਂ ਦੀ ਗਿਣਤੀ ਵਧੀ ਹੋਵੇ। ਬੂਟੇ ਨੂੰ ਜਿਹੜੇ ਕੀੜੇ ਦੀ ਲੋੜ ਹੈ, ਡਾਕਟਰ ਦਲਾਲ ਨੇ ਇਹੀ ਵਹਿਮ ਕੱਢ ਦਿੱਤਾ ਕਿ ਕੀੜਾ ਹਮਲਾ ਨਹੀਂ ਕਰਦਾ ਜਦ ਤੱਕ ਅਸੀਂ ਉਹਨਾਂ ਛੇੜਖਾਨੀ ਨਹੀਂ ਕਰਦੇ। ਕੀੜਾ ਜਿਹੜਾ ਫਸਲ ਆਪਣੇ ਹਿਸਾਬ ਨਾਲ ਬੁਲਾਉਂਦੀ। ਪੱਤਿਆਂ ਦਾ ਉਹਨਾਂ ਨੇ ਦੱਸਤਾ, ਰਸ ਚੂਸਣ ਵਾਲਾ ਤੁਹਾਨੂੰ ਪਤਾ ਲੱਗ ਗਿਆ ਕਿ ਉਹ ਤਾਂ ਲੰਗਰ ਲੱਗਦਾ। ਜਦੋਂ ਗਿਣਤੀ ਵੱਧ ਜਾਂਦੀ ਆ ਫਿਰ ਲਾਲ ਭੁੰਡੀ ਨੂੰ ਬੁਲਾ ਲੈਂਦਾ, ਕਰਾਈ ਸੋਪੇ ਨੂੰ ਬੁਲਾ ਲਏਗਾ, ਡਰੈਗਨ ਫਲਾਈ ਨੂੰ ਬੁਲਾ ਲਏਗਾ, ਹੋਰ ਬਹੁਤ ਸਾਰੇ ਕੀੜੇ ਹੈਗੇ। ਉਸ ਚੱਕਰ ਜਿਹੜੇ ਸਾਨੂੰ ਸਮਝਣੇ ਪੈਣਗੇ। ਖਾਦ ਖੁਰਾਕ ਜਿਹੜੀ ਹੈ ਢੰਗ ਨਾਲ ਦੇਣੀ ਪਏਗੀ, ਬਿਜਾਈ ਸਹੀ ਸਮੇਂ ਨਾਲ ਕਰਨੀ ਪਏਗੀ। ਕਈ ਉਹਦੇ ਵਿੱਚ ਪਹਿਲੂ ਹੈ, ਉਹ ਸਿੱਖਣਾ ਪਏਗਾ। ਜਿਨ੍ਹਾਂ ਨੇ ਸਿੱਖ ਲਿਆ ਉਹ ਸੋਚਦੇ ਹੀ ਨਹੀਂ ਹੁਣ ਕੀੜੇ ਬਾਰੇ। ਇਹੋ ਜਿਹੇ ਕਿਸਾਨ ਆ ਜੇ ਚੇਪਾ ਕਿਤੇ ਸਰੋਂ ਤੇ ਕਈ ਵਾਰੀ ਹੁੰਦਾ ਨਾ ਜ਼ਿਆਦਾ ਆ ਜਾਂਦਾ ਕਿ ਪਾਣੀ ਲੱਗ ਗਿਆ, ਮੀਂਹ ਪੈ ਗਿਆ, ਉਹ ਜੜ੍ਹਾਂ ਗੜੋਚ ਹੋ ਜਾਂਦੀਆਂ ਤੇ ਚੇਪਾ ਆ ਜਾਂਦਾ। ਉਹ ਕਰਦੇ ਲੰਘਦੇ ਵੜਦੇ ਦੇਖਦੇ ਆ ਜੀ ਇੱਥੇ ਲਾਲ ਭੁੰਡੀਆਂ ਹੈਗੀਆਂ। ਇਹ ਕਿਸਾਨ ਆ ਸਾਡੇ, ਉਹ ਚੱਲ ਵੀ ਨਹੀਂ ਸਕਦਾ, ਉਹ ਆਪਣੇ ਲੇਬਰ ਨੂੰ ਕਹਿੰਦਾ ਜੀ ਆਹ ਭੁੰਡੀਆਂ ਇਕੱਠੀਆਂ ਕਰੋ, ਲਾਲ ਭੁੰਡੀਆਂ, ਉਹ ਚੱਕ ਕੇ ਬੂਟਿਆਂ ਤੇ ਛੱਡ ਦਿੰਦਾ। ਤੁਸੀਂ YouTube ਤੇ ਸਰਚ ਕਰਕੇ ਦੇਖਿਓ, ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ, ਹੋਰ ਕਈ ਕੰਟਰੀਆਂ ਦੇ ਵਿੱਚ ਉਹ ਕੀੜੇ ਫੈਕਟਰੀਆਂ 'ਚ ਤਿਆਰ ਕਰ ਕਰਕੇ ਛੱਡਦੇ, ਜਿਹਦਾ ਤੁਹਾਨੂੰ ਟ੍ਰਾਈਕੋਗ੍ਰਾਮਾ ਦਾ ਕਾਰਡ ਮਿਲਦਾ। ਸੋ ਸਿੱਖਣਾ ਪਏਗਾ। ਉਸ ਮੁੰਡੇ ਨੇ ਦੱਸਿਆ ਕਿ ਦਸ ਬਾਰਾਂ ਲੱਖ ਦਾ ਉਹਦਾ ਖਰਚਾ ਜਿਹੜਾ ਸਾਲ ਦਾ ਆਉਂਦਾ ਸੀਗਾ ਪੈਸਟੀਸਾਈਡ ਦਾ, ਜਿਹੜਾ ਨਾਭੇ ਵਾਲਾ ਸੀਗਾ। ਅਸੀਂ ਦੋ ਕਨਾਲ 'ਚ ਟਰਾਇਲ ਕਰਾਇਆ, ਉਹਨੇ ਕਿਸੇ ਖੇਤ 'ਚ ਸਪਰੇਅ ਨਹੀਂ ਕੀਤੀ। ਜਿਹੜਾ ਤੁਹਾਡੇ ਸਵਾਲ ਦਾ ਜਵਾਬ ਆ, ਕਹਿੰਦਾ ਜਿਹੜਾ ਕੀੜਾ, ਜਿਹੜਾ ਤੇਲਾ ਮੇਰੇ ਬੈਂਗਣ ਤੇ ਆਉਂਦਾ ਸੀ, ਮੈਂ ਉੱਤੇ ਗਿਣਤੀ ਕੀਤੀ, ਮੈਂ ਉੱਥੋਂ ਸਿੱਖ ਲਿਆ। ਬੈਂਗਣ ਦੇ ਪੱਤੇ ਵੱਡੇ, ਅਸੀਂ ਛੇ ਪੱਤੇ ਦੇਖਦੇ ਸੀ, ਉਹਦੇ ਉਹਨੇ ਬਾਰਾਂ ਪੱਤੇ ਦੇਖ ਲਏ ਟਮਾਟਰ ਦੇ। ਕਹਿੰਦਾ ਟਮਾਟਰ ਦੇ ਵੀ ਦੇਖਿਆ ਗਿਣਤੀ ਪੂਰੀ ਨਹੀਂ, ਮਤਲਬ ਵਧੀ ਨਹੀਂ ਉੱਥੇ, ਉਹਦਾ ਬੁਖਾਰ ਉਹਨਾਂ ਨਹੀਂ ਹੋਇਆ, ਬੀਪੀ ਉਹਨਾਂ ਨਹੀਂ ਚੜ੍ਹਿਆ। ਸੋ ਵਿਗਿਆਨਕ ਤਰੀਕਾ ਆ, ਉਹ ਤਰੀਕਾ ਆਊਗਾ ਫੇਰ ਤੁਸੀਂ ਛੱਡੋਗੇ, ਗਿਆਨ ਹੋਊਗਾ ਫੇਰ ਫਸੋਗੇ ਨਹੀਂ ਤੁਸੀਂ। ਫਾਰਮੂਲੇ 'ਚ ਕਦੀ ਵੀ ਤੁਸੀਂ ਫਸ ਸਕਦੇ। ਕੋਈ ਫਾਰਮੂਲਾ ਦੱਸਦਾ ਕਰ ਦਿਓ ਜੀ, ਤੁਸੀਂ ਸੁੱਖ ਨਾਲ ਬੈਠ ਜਾਓਗੇ। ਤੁਹਾਨੂੰ ਦੱਸਦਾ ਕਿ ਆਹ ਸਪਰੇਅ ਕਰ ਦਿਓ, ਸਪਰੇਅ ਕਰਕੇ ਆਹ ਮੇਰਾ ਤਾਂ ਹੋਇਆ, ਤੁਸੀਂ ਖਾਦ ਪਾਈ ਹੋ ਜ਼ਿਆਦਾ, ਤੁਸੀਂ ਪਾਣੀ ਜ਼ਿਆਦਾ ਲਗਾਇਆ ਹੋਇਆ, ਢੰਗ ਤਰੀਕੇ ਨਾਲ ਕੀਤਾ ਨਹੀਂ ਹੈ, ਸਹੀ ਟਾਈਮ ਤੇ ਬਿਜਾਈ ਨਹੀਂ ਕੀਤੀ ਹੋਏਗੀ, ਫਿਰ ਕੀ ਕਰ ਲਓਗੇ? ਸਰੋਂ ਤੁਸੀਂ ਮਹੀਨਾ ਪਹਿਲਾਂ ਬੀਜ ਕੇ ਹੁਣ ਕਹੋਗੇ ਮੇਰੀ ਨਿਸਰ ਗਈ ਹੁਣੇ, ਪਿਛਲੀ ਹਾਲੇ ਵੀ ਨਿਸਰੀ ਨਹੀਂ ਹੋਣੀ, ਵੀ ਪਹਿਲੀ ਤੁਹਾਡੀ ਨਿਸਰ ਗਈ, ਸਮੇਂ ਸਿਰ ਬਿਜਾਈ ਨਹੀਂ ਕੀਤੀ। ਸੋ ਪਹਿਲਾਂ ਸਿੱਖਣਾ ਪਏਗਾ ਸਾਰਾ। ਸੋ ਕਿੰਨਾ ਕੁ ਤੁਹਾਡਾ ਸਪਰੇਆਂ ਦਾ ਖਰਚਾ ਆ ਜਾਂਦਾ ਜੀ? ਸੋ ਜ਼ਹਿਰ ਮੁਕਤ ਪੰਜਾਬ 'ਚ ਅਸੀਂ ਹਜ਼ਾਰਾਂ ਕਿਸਾਨਾਂ ਦੇ ਕਰਜ਼ੇ ਜਿਹੜੇ ਲੱਥ ਗਏ, ਕਿਸਾਨ ਆਪ ਦੱਸਦੇ। ਮੋਟਾ ਮੋਟਾ ਅਸੀਂ ਤੁਹਾਨੂੰ ਦੱਸਿਆ ਤਾਂ ਜਿੰਨਾ ਦੱਸ ਦੋਗੇ ਉਹਨਾਂ ਮੈਂ ਲਿਖ ਦੇਣਾ।